ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਮੁਖਤਾਰ ਅੰਸਾਰੀ, ਜਿਹੜਾ ਕਿ ਦਬੰਗ, ਉਹਦੇ ਦਬੰਗ ਜੀਵਨ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਮੈਂ ਦੇਵਾਂਗਾ। ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਮੁਖਤਾਰ ਅੰਸਾਰੀ ਗੈਂਗਸਟਰ ਕਿਵੇਂ ਬਣਿਆ, ਕਿਵੇਂ ਸ਼ੁਰੂਆਤ ਹੋਈ, ਤੇ ਮੈਂ ਤੁਹਾਨੂੰ ਅੱਜ ਗੱਲ ਕਰਾਂਗਾ ਕਿ ਗੈਂਗਸਟਰ ਤੋਂ ਮੁਖਤਾਰ ਅੰਸਾਰੀ ਰਾਜਨੀਤੀ ਵਿੱਚ ਕਿਵੇਂ ਆਇਆ ਤੇ ਪੰਜ ਵਾਰੀ ਐਮਐਲਏ ਕਿਵੇਂ ਬਣ ਗਿਆ। ਅੱਜ ਆਪਾਂ ਗੱਲ ਕਰਾਂਗੇ ਦੋਸਤੋ ਮੁਖਤਾਰ ਅੰਸਾਰੀ ਦਾ ਡਿੰਪੀ ਚੰਦਭਾਨ ਤੇ ਰਿੰਕੀ ਫਾਜਿਲਕਾ ਦੇ ਨਾਲ ਕੀ ਸੰਬੰਧ ਸੀਗਾ। ਅੱਜ ਆਪਾਂ ਦੋਸਤੋ ਗੱਲ ਕਰਾਂਗੇ ਕਿ ਆਪਣੇ ਮੁਖਤਾਰ ਅੰਸਾਰੀ ਦੀ ਬੀਜੇਪੀ ਦੀ ਜੋਗੀ ਸਰਕਾਰ ਬਣਨ ਤੋਂ ਬਾਅਦ ਉਲਟੀ ਗਿਣਤੀ ਕਿਉਂ ਸ਼ੁਰੂ ਹੋ ਗਈ। ਅੱਜ ਆਪਾਂ ਗੱਲ ਕਰਾਂਗੇ ਦੋਸਤੋ, ਪੰਜਾਬ ਸਰਕਾਰ ਨੇ ਮੁਖਤਾਰ ਅੰਸਾਰੀ ਨੂੰ ਕਿਵੇਂ ਬਚਾਇਆ ਤੇ ਕਿਵੇਂ ਜੇਲ੍ਹ ਦੇ ਵਿੱਚ ਐਸ਼ਾਂ ਕਰਾਈਆਂ ਤੇ ਕਿਵੇਂ ਜੇਲ੍ਹ ਦੇ ਵਿੱਚੋਂ ਸ਼ਿਕਾਰ ਖੜਾਇਆ। ਅੱਜ ਆਪਾਂ ਦੋਸਤੋ ਗੱਲ ਕਰਾਂਗੇ ਕਿ ਮੁਖਤਾਰ ਅੰਸਾਰੀ ਨੂੰ ਯੂਪੀ ਦੀ ਜੋਗੀ ਸਰਕਾਰ ਪੰਜਾਬ ਸਰਕਾਰ ਤੋਂ ਖੋਹ ਕੇ ਯੂਪੀ ਦੇ ਵਿੱਚ ਕਿਵੇਂ ਲੈ ਕੇ ਗਈ। ਤੇ ਅੱਜ ਆਪਾਂ ਦੋਸਤੋ ਗੱਲ ਕਰਾਂਗੇ ਕਿ ਜੋਗੀ ਸਰਕਾਰ ਨੇ ਕੁਝ ਸਮੇਂ ਦੇ ਵਿੱਚ ਹੀ ਉਸ ਦਾ ਅੰਤ ਕਿਵੇਂ ਕੀਤਾ ਜਾਂ ਉਹਦਾ ਅੰਤ ਕਿਵੇਂ ਹੋਇਆ। ਦੋਸਤੋ, ਪੂਰੀ ਵੀਡੀਓ ਦੇ ਅੰਤ ਤੱਕ ਬਣੇ ਰਹੋ। ਇਹ ਵੀਡੀਓ ਮੈਂ, ਇਹ ਜਿਹੜੀ ਸਟੋਰੀ ਆ, ਤਕਰੀਬਨ ਕੋਸ਼ਿਸ਼ ਕਰੂੰਗਾ ਕਿ ਦੋ ਭਾਗਾਂ ਦੇ ਵਿੱਚ ਸੁਣਾਈ ਜਾਵੇ, ਪਰ ਤੁਹਾਨੂੰ ਬਹੁਤ ਹੀ ਵਿਸਥਾਰ ਦੇ ਨਾਲ, ਕਿਉਂਕਿ ਬਹੁਤ ਇੰਟਰਸਟਿੰਗ ਇਹ ਸਟੋਰੀ ਹੈ, ਕਿਉਂਕਿ ਇਹਦਾ ਸੰਬੰਧ ਪੰਜਾਬ ਦੇ ਨਾਲ ਹੈ ਤੇ ਪੰਜਾਬ ਦੇ ਡਿੰਪੀ ਚੰਦਭਾਨ ਤੇ ਰਿੰਕੀ ਫਾਜਿਲਕਾ ਉਹਨਾਂ ਦੇ ਨਾਲ ਹੈ, ਜਿਹੜਾ ਡਿੰਪੀ ਚੰਦਭਾਨ ਦਾ ਨਾਮ ਸਿੱਧੂ ਮੂਸੇਵਾਲੇ ਨੇ ਆਪਣੇ ਗੀਤ ਦੇ ਵਿੱਚ ਕੀਤਾ ਸੀਗਾ। ਦੋਸਤੋ, ਗੱਲ ਸਟਾਰਟ ਹੁੰਦੀ ਆ ਬਾਂਦਾ ਦੇ ਹਸਪਤਾਲ ਦੇ ਵਿੱਚ 2 ਦਿਨ ਪਹਿਲਾਂ ਮੁਖਤਾਰ ਅੰਸਾਰੀ ਦੀ ਮੌਤ ਹੋ ਜਾਂਦੀ ਆ। ਮੁਖਤਾਰ ਅੰਸਾਰੀ ਬਾਂਦਾ ਦੀ ਜੇਲ੍ਹ ਦੇ ਵਿੱਚ ਬੰਦ ਸੀਗਾ। ਉੱਥੋਂ ਜੇਲ੍ਹ ਦੇ ਵਿੱਚੋਂ ਉਹਨੂੰ ਹਸਪਤਾਲ ਦੇ ਵਿੱਚ ਲੈ ਕੇ ਆਂਦਾ ਤੇ ਉੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਦੋਸਤੋ, 21/3/2024 ਨੂੰ ਉਹਨੂੰ ਜਿਹੜਾ ਕਹਿੰਦੇ ਨੇਗੇ ਕਿ ਸਲੋ ਪੋਇਜ਼ਨ ਦਿੱਤਾ ਗਿਆ। 19 ਤਰੀਕ ਨੂੰ ਉਹਨੂੰ ਸਲੋ ਪੋਇਜ਼ਨ ਦਿੱਤਾ ਗਿਆ ਤੇ 21 ਤਰੀਕ ਨੂੰ ਉਹ ਮਤਲਬ ਬਿਮਾਰ ਹੋਇਆ ਤੇ 19 ਤਰੀਕ ਤੋਂ ਬਾਅਦ ਉਹਦੀ ਕੋਰਟ ਦੇ ਵਿੱਚ ਇਹ ਐਪਲੀਕੇਸ਼ਨ ਵੀ ਲਾਈ ਗਈ ਵਕੀਲਾਂ ਵੱਲੋਂ ਕਿ ਮੁਖਤਾਰ ਅੰਸਾਰੀ ਨੂੰ ਜੇਲ੍ਹ ਦੇ ਵਿੱਚ ਖਾਣੇ ਦੇ ਵਿੱਚ ਜ਼ਹਿਰ ਦਿੱਤਾ ਗਿਆਗਾ। ਹੁਣ ਦੋਸਤੋ, ਆਪਾਂ ਸ਼ੁਰੂ ਕਰਦੇ ਹਾਂ ਕਿ ਮੁਖਤਾਰ ਅੰਸਾਰੀ ਇੱਕ ਬਹੁਤ ਹੀ ਸਨਮਾਨਿਤ ਪਰਿਵਾਰ ਦਾ ਮੈਂਬਰ ਸੀਗਾ। ਸਨਮਾਨਿਤ ਪਰਿਵਾਰ ਵੀ ਛੋਟਾ ਨਹੀਂ ਦੋਸਤੋ, ਉਹਦੇ ਦਾਦਾ ਜੀ ਮਹਾਤਮਾ ਗਾਂਧੀ ਅਤੇ ਨਹਿਰੂ ਦੇ ਬਰਾਬਰ ਦੇ ਲੀਡਰ ਕਹਿ ਲਓ, ਜਾਂ ਉਹਨਾਂ ਦੇ ਨਾਲ ਉਹਨਾਂ ਨੇ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਲੀਡਰੀ ਕੀਤੀ ਜਾਂ ਕੰਮ ਕੀਤਾ ਸੀਗਾ। ਦੋਸਤੋ, ਉਹਦੇ ਜਿਹੜੇ ਚਾਚਾ ਜੀ ਸੀਗੇ ਜਾਂ ਉਹਦੇ ਜਿਹੜੇ ਦਾਦਾ ਜੀ ਉਸਮਾਨ ਜਰਨੈਲ ਸੀਗੇ ਫੌਜ ਦੇ, ਤੇ ਉਹਨਾਂ ਨੂੰ ਜਿਨਾਹ ਨੇ ਇਹ ਵੀ ਕਿਹਾ ਸੀਗਾ ਵੰਡ ਵੇਲੇ ਕਿ ਤੁਸੀਂ ਪਾਕਿਸਤਾਨ ਦੇ ਵਿੱਚ ਰਹੋ, ਪਰ ਉਹਨਾਂ ਨੇ ਭਾਰਤ ਦੇ ਵਿੱਚ ਆਉਣ ਨੂੰ ਤਰਜੀਹ ਦਿੱਤੀ। ਔਰ ਇਹਦੇ ਜਿਹੜੇ ਦਾਦਾ ਜੀ ਸੀਗੇ ਅਹਿਮਦ ਅੰਸਾਰੀ ਦੋਸਤੋ, ਉਹ ਭਾਰਤ ਦੇ ਉਪ ਰਾਸ਼ਟਰਪਤੀ ਵੀ ਰਹੇ ਨੇਗੇ। ਇਹਦੇ ਵੱਡੇ ਭਾਈ ਅਫਜ਼ਲ ਅੰਸਾਰੀ ਕਈ ਵਾਰੀ ਐਮਐਲਏ ਰਹੇ ਨੇਗੇ। ਔਰ ਦੋਸਤੋ, ਇੰਨਾ ਸਨਮਾਨਿਤ ਪਰਿਵਾਰ ਹੋਣ ਦੇ ਬਾਵਜੂਦ ਮੁਖਤਾਰ ਅੰਸਾਰੀ ਅੰਡਰਵਰਲਡ ਦੇ ਵਿੱਚ ਕਿਵੇਂ ਚਲਿਆ ਗਿਆ, ਉਹਦੀ ਤੁਹਾਨੂੰ ਪੂਰੀ ਸਟੋਰੀ ਦੱਸਦਾ ਦੋਸਤੋ। ਗੋਰਖਪੁਰ ਜਿਹੜਾ ਜ਼ਿਲ੍ਹੇ ਦਾ ਇਹ ਰਹਿਣ ਵਾਲਾ ਸੀਗਾ, ਜਿਹੜਾ ਇਹਦਾ ਆਪਾਂ ਕਹਿ ਸਕਦੇ ਹਾਂ ਕਿ ਇਹਦਾ ਗ੍ਰਹਿ ਜ਼ਿਲ੍ਹਾ ਗਾ, ਉੱਥੇ ਇੰਨੀ ਗੈਂਗ ਵਾਰ ਹੁੰਦੀ ਹੈ ਕਿ ਉਹਨੂੰ ਸਿਸਲੀ ਦਾ ਨਾਮ ਵੀ ਦਿੱਤਾ ਜਾਂਦਾ ਹੈਗਾ। ਦੋਸਤੋ, ਉੱਥੇ ਦੋ ਗੈਂਗਸਟਰ ਸੀਗੇ, ਰਵਿੰਦਰ ਸਿੰਘ ਦੀ ਹਰੀ ਸ਼ੰਕਰ ਤਿਵਾਰੀ ਦੇ ਨਾਲ ਗੈਂਗਵਾਰ ਚੱਲਦੀ ਸੀਗੀ। ਇਹਨਾਂ ਦੋਨਾਂ ਦਾ ਆਪਸ ਵਿੱਚ ਗੈਂਗਵਾਰ ਚੱਲਦਾ ਸੀਗਾ। ਸੌਰੀ, ਅੰਸਾਰੀ ਦਾ ਦੋਸਤੋ ਗਾਜੀਪੁਰ ਜ਼ਿਲ੍ਹਾ ਸੀਗਾ। ਇਹ ਗੱਲ ਹੈਗੀ ਆ 1980 ਦੇ ਦਹਾਕੇ ਦੀ। ਸਾਧੂ ਸਿੰਘ ਤੇ ਮੱਖਣ ਸਿੰਘ ਦਾ 20 ਵਿੱਘਿਆਂ ਨੂੰ ਲੈ ਕੇ ਆਪਸ ਵਿੱਚ ਕੋਈ ਝਗੜਾ ਚੱਲਦਾ ਸੀਗਾ ਦੋਸਤੋ। ਇਹਨਾਂ ਦਾ ਦੋਸਤੋ, ਸਾਧੂ ਸਿੰਘ ਤੇ ਮੱਖਣ ਸਿੰਘ ਦਾ 20 ਵਿੱਘਿਆਂ ਨੂੰ ਲੈ ਕੇ ਆਪਸ ਵਿੱਚ ਝਗੜਾ ਚੱਲਦਾ ਸੀਗਾ, ਤੇ ਬਰਜੇਸ ਸਿੰਘ ਇੱਕ ਦਬੰਗ ਸੀਗਾ ਜਿਹੜਾ ਬਾਹੂਬਲੀ ਸੀਗਾ, ਤੇ ਉਹਦਾ ਤ੍ਰਿਭੁਵਨ ਨਾਲ ਇਹਨਾਂ ਦਾ ਪੂਰਾ ਇੱਕ ਗੈਂਗ, ਮਤਲਬ ਗੈਂਗਵਾਰ ਸੀਗੇ ਇਹ, ਮਤਲਬ ਗੈਂਗਸਟਰ ਸੀਗੇ। ਰਵਿੰਦਰ ਸਿੰਘ ਤੇ ਹਰੀ ਸਿੰਘ ਤਿਵਾੜੀ, ਇਹਨਾਂ ਦੀਆਂ ਗੈਂਗਵਾਰ ਚੱਲਦੀਆਂ ਰਹਿੰਦੀਆਂ ਸੀਆਂ, ਰਵਿੰਦਰ ਸਿੰਘ ਤੇ ਹਰੀ ਸਿੰਘ ਦੀਆਂ। ਮੁਖਤਾਰ ਅੰਸਾਰੀ ਗਾਜੀਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਸੀਗਾ। 1980 ਦੇ ਦਹਾਕੇ ਦੀ ਇਹ ਗੱਲ ਹੈ ਦੋਸਤੋ। ਇੱਕ ਸਾਧੂ ਸਿੰਘ ਤੇ ਮੱਖਣ ਸਿੰਘ 20 ਵਿੱਘਿਆਂ ਦਾ ਉਹਨਾਂ ਦਾ ਝਗੜਾ ਚੱਲਦਾ ਸੀ, ਜਿਹਨੂੰ ਲੈ ਕੇ ਉਹਨਾਂ ਦੇ ਕਤਲ ਵੀ ਹੋਏ ਸੀਗੇ। ਬਰਜੇਸ ਸਿੰਘ ਇੱਕ ਬਹੁਤ ਵੱਡਾ ਬਾਹੂਬਲੀ ਦਬੰਗ ਸੀਗਾ ਤੇ ਜਿਹਦਾ ਤ੍ਰਿਭੁਵਨ ਦੇ ਨਾਲ ਮਤਲਬ ਝਗੜਾ ਚੱਲਦਾ ਸੀਗਾ। ਤੇ ਦੋਸਤੋ, ਇਹਨਾਂ ਦਾ ਇਸੇ 20 ਵਿੱਘਿਆਂ ਦੇ ਝਗੜੇ ਦੇ ਵਿੱਚ ਸਾਧੂ ਸਿੰਘ ਤੇ ਮਖਨੂ, ਇਹ ਦੋਨੇ ਭਾਈਆਂ ਦਾ ਕਤਲ ਹੋ ਜਾਂਦਾ ਹੈ। ਇਹਨਾਂ ਦਾ ਜਿਹੜਾ ਫਿਰ ਗਰੁੱਪ ਸੀਗਾ, ਜਿਹੜਾ ਇਹਨਾਂ ਦਾ ਗੈਂਗ ਸੀਗਾ, ਉਹਦੀ ਪੂਰੀ ਕਮਾਨ ਮੁਖਤਾਰ ਅੰਸਾਰੀ ਦੇ ਹੱਥ ਆ ਜਾਂਦੀ ਆ। ਔਰ ਦੋਸਤੋ, ਇਹ ਮੁਖਤਾਰ ਅੰਸਾਰੀ ਤੇ ਬਰਜੇਸ, ਇੱਕ ਪਾਸੇ ਬਰਜੇਸ ਹੋ ਜਾਂਦਾ, ਇੱਕ ਪਾਸੇ ਮੁਖਤਿਆਰ ਅੰਸਾਰੀ ਹੋ ਜਾਂਦਾ, ਇਹਨਾਂ ਦੋਨਾਂ ਦੀ ਗੈਂਗਵਾਰ ਚੱਲਦੀ ਆ। ਤਕਰੀਬਨ 55, 50 55 ਕਤਲ ਹੁੰਦੇ ਨੇ ਇਸ ਟੱਕਰ ਦੇ ਵਿੱਚ। ਦੋਸਤੋ, ਇਸੇ ਤਰ੍ਹਾਂ ਫਿਰ ਇਹ ਜਿਹੜਾ ਹੈਗਾ ਅੰਡਰਵਰਲਡ ਦੇ ਦਲਦਲ ਦੇ ਵਿੱਚ ਧਸਦਾ ਹੀ ਚਲਿਆ ਗਿਆ। ਕਈ ਵਾਰਦਾਤਾਂ ਇਹਨੇ ਕੀਤੀਆਂ, ਕਤਲਾਂ ਦੇ, ਲੁੱਟਾਂ ਖੋਹਾਂ ਦੇ, ਹੋਰ ਪਤਾ ਨਹੀਂ ਕਿੰਨੇ ਮਤਲਬ ਜਿਹੜੇ ਇਹਦੇ ਤੇ ਕੇਸ ਪਏ, ਪਰ ਇੱਕ ਮੁੱਖ ਕੇਸ ਆਦੇਸ਼ ਰਾਏ ਦੇ ਉੱਪਰ ਜਿਹੜਾ ਹਮਲਾ ਇਹਦੇ ਉੱਤੇ ਮਸ਼ਹੂਰ ਹੋਇਆ ਸੀਗਾ। ਉਦੋਂ ਤੱਕ 1990 ਦਾ ਦਹਾਕਾ ਸ਼ੁਰੂ ਹੋ ਚੁੱਕਿਆ ਸੀਗਾ ਤੇ ਉਦੋਂ ਤੱਕ ਦੋਸਤੋ ਇਹ ਪੂਰਾ ਮਸ਼ਹੂਰ ਹੋ ਚੁੱਕਿਆ ਸੀਗਾ। 1990 ਦੇ ਦਹਾਕੇ ਦੇ ਵਿੱਚ ਇਹਦੀ ਪੰਜਾਬ ਦੇ ਗੈਂਗਸਟਰ ਡਿੰਪੀ ਚੰਦਭਾਨ ਤੇ ਰੌਕੀ ਫਾਜਿਲਕਾ ਦੇ ਨਾਲ ਮਿਲਾਪ ਹੋ ਜਾਂਦਾ ਹੈਗਾ ਤੇ ਰੌਕੀ ਫਾਜਿਲਕਾ ਤੇ ਡਿੰਪੀ ਚੰਦਭਾਨ ਅੰਸਾਰੀ ਦੇ ਨਾਲ ਮਿਲ ਕੇ ਦੋਸਤੋ ਕੰਮ ਕਰਨ ਲੱਗਦੇ ਨੇ। ਤੇ ਫਿਰ ਇੱਕ ਨੰਦ ਕਿਸ਼ੋਰ ਰੰਗਾਟਾ ਦਾ ਅਗਵਾ ਹੋ ਜਾਂਦਾ ਹੈ, ਉਹਨੂੰ ਇਹ ਅਗਵਾ ਕਰ ਲੈਂਦੇ ਨੇ। ਤੇ ਦੋਸਤੋ, ਇਹ ਅਗਵਾ ਕਰਕੇ ਇਹਦੇ ਨਾਲ ਨਾਲ ਹੋਰ ਵੀ ਜਿਹੜੇ ਪੰਜਾਬ ਦੇ ਗੈਂਗਸਟਰ ਤੇ ਇਹ ਸਾਰੇ ਮਿਲ ਕੇ ਕਈ ਰਾਜਾਂ ਦੇ ਵਿੱਚ ਮਤਲਬ ਇਹ ਕਾਰਵਾਈਆਂ ਕਰਦੇ ਨੇ। ਤੇ ਇਸੇ ਤਰ੍ਹਾਂ ਦੋਸਤੋ ਫਿਰ ਇੱਕ ਦਿੱਲੀ ਤੋਂ ਵੇਦ ਗੋਇਲ ਅਗਵਾ ਕਰ ਲਿਆ ਜਾਂਦਾ ਹੈਗਾ। ਪਹਿਲਾਂ ਜਿਹੜਾ ਨੰਦ ਕਿਸ਼ੋਰ ਰੰਗਾਟਾ ਕਰਿਆ ਸੀਗਾ ਅਗਵਾ ਦੋਸਤੋ, ਉਹ ਬਨਾਰਸ ਦਾ ਕੋਇਲੇ ਦਾ ਵਪਾਰੀ ਸੀਗਾ ਤੇ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਲੀਡਰ ਸੀਗਾ। ਉਸ ਤੋਂ ਬਾਅਦ ਦੋਸਤੋ ਵੇਦ ਗੋਇਲ ਦਿੱਲੀ ਤੋਂ ਅਗਵਾ ਕੀਤਾ ਜਾਂਦਾ ਹੈ ਉਹਦੇ ਤਿਲਕ ਨਗਰ ਇਲਾਕੇ ਦੇ ਵਿੱਚੋਂ ਤੇ ਉਹਨੂੰ ਲਿਆ ਕੇ ਹਰਿਆਣਾ ਦੇ ਪੰਚਕੂਲਾ ਇਲਾਕੇ ਦੇ ਵਿੱਚ ਰੱਖਿਆ ਜਾਂਦਾ। ਉਹਨੂੰ ਦਿੱਲੀ ਪੁਲਿਸ ਵੱਲੋਂ ਕਾਰਵਾਈ ਕਰਕੇ ਉਹਨੂੰ ਛੁਡਾ ਲਿਆ ਜਾਂਦਾ ਤੇ ਅੰਸਾਰੀ ਤੇ ਇਹਦੇ ਇੱਕ ਗੁਰਗੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਫਿਰ 1996 ਦੇ ਵਿੱਚ ਦੋਸਤੋ ਇਹਦੀ ਜ਼ਮਾਨਤ ਹੋ ਜਾਂਦੀ ਆ ਔਰ ਜ਼ਮਾਨਤ ਤੇ ਆਉਣ ਤੋਂ ਬਾਅਦ ਇਹ ਫਿਰ 96 ਦੇ ਵਿੱਚ ਚੋਣ ਲੜਦਾ ਪਹਿਲੀ ਬੀਐਸਪੀ ਦੇ ਨਾਲ ਮਊ ਹਲਕੇ ਦੇ ਉੱਤੋਂ ਦੋਸਤੋ ਇਹ ਚੋਣ ਲੜਦਾ ਤੇ ਚੋਣ ਜਿੱਤ ਜਾਂਦਾ। ਉਸ ਤੋਂ ਬਾਅਦ ਇਹ ਲਗਾਤਾਰ ਪੰਜ ਵਾਰੀ ਐਮਐਲਏ ਬਣਦਾ, ਪੰਜ ਵਾਰੀ ਲਗਾਤਾਰ, ਤੇ ਦੋ ਵਾਰੀ ਬੀਐਸਪੀ ਦੀ ਟਿਕਟ ਤੇ ਤੇ ਤਿੰਨ ਵਾਰੀ ਆਜ਼ਾਦ। ਉਸ ਤੋਂ ਬਾਅਦ ਦੋਸਤੋ ਤਕਰੀਬਨ 2000 ਦਾ ਜਦੋਂ ਸਮਾਂ ਚੱਲਦਾ ਹੈਗਾ, ਉਦੋਂ ਦੋਸਤੋ ਅੰਡਰਵਰਲਡ ਦੇ ਵਿੱਚੋਂ ਨਿਕਲ ਕੇ ਇਹ ਸਾਰੇ ਜਿਹੜੇ ਲੋਕ ਸੀਗੇ, ਇਹ ਬਾਹੂਬਲੀ ਬਣ ਚੁੱਕੇ ਸੀਗੇ। ਇਹਨਾਂ ਨੂੰ ਪਤਾ ਲੱਗ ਚੁੱਕਿਆ ਸੀਗਾ ਕਿ ਰਾਜਨੀਤੀ ਤੇ ਬਿਜ਼ਨਸ ਦੇ ਵਿੱਚ ਹੀ ਆਪਣੀ ਤਰੱਕੀ ਹੋ ਸਕਦੀ ਆ, ਜਿਹੜਾ ਉਹ 12 ਬੋਰ ਦੇ ਕੱਟਿਆਂ ਨਾਲ ਆਪਣਾ ਕੁਝ ਨਹੀਂ ਬਣਨਾ। ਉਦੋਂ ਤੱਕ ਦੋਸਤੋ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਬਿਜ਼ਨਸ ਸੀਗਾ, ਕਾਰਪੋਰੇਟ ਬਿਜ਼ਨਸ ਚੱਲ ਚੁੱਕਿਆ ਸੀਗਾ ਤੇ ਫਿਰ ਇਹ ਉਹਦੇ ਵਿੱਚ ਕੁੱਦ ਪੈਂਦੇ ਨੇਗੇ ਤੇ ਉਹਦੇ 'ਚ ਦੋਸਤੋ ਇਹ ਫਿਰ ਪੈਸੇ ਕਮਾਉਣ ਲੱਗਦੇ ਨੇ ਤੇ ਬਹੁਤ ਸਾਰੇ ਇਹਨਾਂ ਦੇ ਹੋਰ ਸਾਥੀ ਵੀ ਜਿਹੜੇ ਰਾਜਨੀਤੀ ਦੇ ਵਿੱਚ ਆ ਜਾਂਦੇ ਨੇ। ਔਰ ਦੋਸਤੋ ਇਹਨਾਂ ਦੇ ਨਿਸ਼ਾਨੇ ਦੇ ਉੱਪਰ ਜਿਹੜੇ ਰਹਿੰਦੇ ਸੀਗੇ, ਉਹ ਵਿਸ਼ਵ ਹਿੰਦੂ ਪ੍ਰੀਸ਼ਦ ਤੇ ਬੀਜੇਪੀ ਦੇ ਲੀਡਰ ਹਮੇਸ਼ਾ ਇਹਨਾਂ ਦੇ ਨਿਸ਼ਾਨੇ ਦੇ ਉੱਪਰ ਹੁੰਦੇ ਸੀਗੇ। ਇਸੇ ਤਰ੍ਹਾਂ ਦੋਸਤੋ 2005 ਦੇ ਵਿੱਚ ਅੰਸਾਰੀ ਦੇ ਇਸ਼ਾਰੇ ਦੇ ਉੱਪਰ ਕ੍ਰਿਸ਼ਨ ਨੰਦ ਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਦੋਸਤੋ ਇਹ ਮੁੰਨਾ ਬਜਰੰਗੀ ਦੁਆਰਾ ਹੱਤਿਆ ਕਰਵਾਈ ਗਈ ਸੀ ਇਹਦੇ ਵੱਲੋਂ। ਇਹਦੀਆਂ ਜਿਹੜੀਆਂ ਇਹ ਉਦੋਂ ਜੇਲ੍ਹ ਦੇ ਵਿੱਚ ਜਾ ਚੁੱਕਿਆ ਸੀਗਾ, ਇਹ ਜੇਲ੍ਹ ਦੇ ਵਿੱਚੋਂ ਬੈਠ ਕੇ ਹੀ ਜਿਹੜੀਆਂ ਕਾਰਵਾਈਆਂ ਕਰਵਾ ਰਿਹਾ ਸੀਗਾ। 14 ਦੇ ਵਿੱਚ ਮੋਦੀ ਸਰਕਾਰ ਆ ਜਾਂਦੀ ਆ ਤੇ 2017 ਦੇ ਵਿੱਚ ਜੋਗੀ ਦੀ ਸਰਕਾਰ ਜਦੋਂ ਆ ਜਾਂਦੀ ਆ ਦੋਸਤੋ, ਫਿਰ ਇਹਨਾਂ ਦਾ ਉਲਟੀ ਗਿਣਤੀ ਸ਼ੁਰੂ ਹੋ ਜਾਂਦੀ ਹੈ। ਇਹਨਾਂ ਦੀ ਉਲਟੀ ਗਿਣਤੀ ਜਦੋਂ ਸ਼ੁਰੂ ਹੁੰਦੀ ਆ, ਜਿਹੜਾ ਇਹਦਾ ਸਾਥੀ ਸੀਗੇ ਮੁੰਨਾ ਬਜਰੰਗੀ ਤੇ ਸੰਜੀਵ ਮਹੇਸ਼ਵਰੀ, 2018 ਤੋਂ 2021 ਦੇ ਵਿੱਚ ਇਹਨਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਆ। ਇੱਕ ਤੋਂ ਬਾਅਦ ਇੱਕ ਇਹਨਾਂ ਦੇ ਸਾਥੀਆਂ ਦੀਆਂ ਹੱਤਿਆਵਾਂ ਹੋਣ ਲੱਗੀਆਂ ਤੇ ਅੰਸਾਰੀ ਨੂੰ ਹੁਣ ਪਤਾ ਲੱਗ ਗਿਆ ਕਿ ਮੇਰਾ ਹੁਣ ਜਿਹੜਾ ਹੈਗਾ ਅੰਤ ਨੇੜੇ ਲੱਗਿਆ ਹੋਇਆ ਤੇ ਸਰਕਾਰ ਮੇਰੇ ਨੇੜੇ ਲੱਗ ਚੁੱਕੀ ਆ। ਤਾਂ ਇਹਨੇ ਇੱਕ ਸਾਜ਼ਿਸ਼ ਰਚੀ ਕੈਪਟਨ ਸਰਕਾਰ ਦੇ ਨਾਲ ਰਲ ਕੇ। ਇੱਕ ਮੋਹਾਲੀ ਦੇ ਜਿਹੜਾ ਮੋਹਾਲੀ ਦਾ ਬਿਲਡਰ ਹੈਗਾ ਮਸ਼ਹੂਰ, ਉਹਦੇ ਤੇ ਇੱਕ ਮਤਲਬ ਉਹਨੂੰ ਧਮਕੀ ਦਵਾਈ ਗਈ ਤੇ ਬਿਲਡਰ ਤੋਂ ਇੱਕ ਐਪਲੀਕੇਸ਼ਨ ਦਵਾਈ ਗਈ ਕਿ ਅੰਸਾਰੀ ਨੇ ਮੈਨੂੰ ਧਮਕੀ ਦਿੱਤੀ ਹੈ ਤੇ ਉਹਨੂੰ ਯੂਪੀ ਦੀ ਜੇਲ੍ਹ ਦੇ ਵਿੱਚੋਂ ਸ਼ਿਫਟ ਕਰਕੇ ਪੰਜਾਬ ਦੀ ਜੇਲ੍ਹ ਦੇ ਵਿੱਚ ਲੈ ਆਂਦਾ। ਪੰਜਾਬ ਦੇ ਮੋਹਾਲੀ ਦੇ ਇਲਾਕੇ ਦੇ ਵਿੱਚ ਰੋਪੜ ਦੀ ਜੇਲ੍ਹ ਦੇ ਵਿੱਚ ਦੋਸਤੋ ਇਹ ਲਿਆਂਦਾ ਤੇ ਰੋਪੜ ਦੀ ਜੇਲ੍ਹ ਦੇ ਵਿੱਚ ਤੁਹਾਨੂੰ ਪਤਾ ਕਿ ਬਹੁਤ ਮਸ਼ਹੂਰ ਹੋਈ ਇਹ ਗੱਲ ਕਿ ਉੱਥੇ ਇਹਨੇ ਕਿੰਨੇ ਨਜ਼ਾਰੇ ਲਏ, ਸਕੌਚ, ਸ਼ਰਾਬ, ਜਨਾਨੀਬਾਜੀ, ਇੱਥੋਂ ਤੱਕ ਕਿ ਰੋਪੜ ਦੇ ਇਲਾਕੇ ਦੇ ਵਿੱਚ ਸ਼ਿਕਾਰ ਵੀ ਖੇਡਣ ਜਾਂਦਾ ਸੀਗਾ। ਇਹ ਸਭ ਕੁਝ ਪੰਜਾਬ ਸਰਕਾਰ ਦੇ ਮਤਲਬ ਸਮਰਥਨ ਦੇ ਨਾਲ ਇਹ ਨਜ਼ਾਰੇ ਲੈ ਰਿਹਾ ਸੀਗਾ। ਤਾਂ ਦੋਸਤੋ ਯੂਪੀ ਦੀ ਸਰਕਾਰ ਨੂੰ ਇਹ ਗੱਲ ਦਾ ਇਲਮ ਹੋ ਗਿਆ ਕਿ ਇਹ ਪੰਜਾਬ ਵਾਲੀ ਸਰਕਾਰ ਹੈ ਜਿਹੜੀ ਇਹਨੂੰ ਸਾਜ਼ਿਸ਼ ਦੇ ਨਾਲ ਪੰਜਾਬ ਦੇ ਵਿੱਚ ਲੈ ਕੇ ਗਈ ਆ। ਤਾਂ ਉਹਨਾਂ ਨੇ ਦੋਸਤੋ ਦੇਖਿਆ, ਜਦੋਂ ਇਹਨੇ ਆਪਦੀ ਜ਼ਮਾਨਤ ਵੀ ਅਪਲਾਈ ਨਹੀਂ ਕੀਤੀ, ਜਾਣ ਬੁੱਝ ਕੇ ਜੇਲ੍ਹ ਦੇ ਵਿੱਚ ਬੈਠਾ ਰਿਹਾ। ਤਾਂ ਯੂਪੀ ਸਰਕਾਰ ਸਮਝ ਗਈ ਕਿ ਇਹ ਸਾਰਾ ਮਿਲੀ ਭੁਗਤ ਹੈਗੀ ਆ ਇਹਨਾਂ ਦੀ। ਤਾਂ ਯੂਪੀ ਦੀ ਸਰਕਾਰ ਦੋਸਤੋ ਫਿਰ ਸੁਪਰੀਮ ਕੋਰਟ ਚਲੀ ਜਾਂਦੀ ਆ ਤੇ ਸੁਪਰੀਮ ਕੋਰਟ ਵੱਲੋਂ ਯੂਪੀ ਸਰਕਾਰ ਨੂੰ ਇਹਦੀ ਕਸਟਡੀ ਦੇ ਦਿੱਤੀ ਜਾਂਦੀ ਆ। ਯਾਦ ਕਰੋ, ਥੋੜਾ ਸਮਾਂ ਪਹਿਲਾਂ ਅੰਸਾਰੀ ਨੂੰ ਬਹੁਤ ਹੀ ਵੱਡੀ ਸੁਰੱਖਿਆ ਦੇ ਨਾਲ ਕਾਰਾਂ ਜੀਪਾਂ ਦੇ ਕਾਫਲੇ ਦੇ ਵਿੱਚ ਉਹਨੂੰ ਯੂਪੀ ਸ਼ਿਫਟ ਕੀਤਾ ਜਾਂਦਾ ਹੈਗਾ। ਤਾਂ ਦੋਸਤੋ, ਜਦੋਂ ਇਹਨੂੰ ਉੱਥੇ ਸ਼ਿਫਟ ਕੀਤਾ ਜਾਂਦਾ ਹੈ ਤਾਂ ਇਹ ਉਸ ਤੋਂ ਬਾਅਦ ਜਿਹੜੀ ਇਹਦੀ ਉਲਟੀ ਗਿਣਤੀ ਦੋਸਤੋ ਸ਼ੁਰੂ ਹੋ ਗਈ। ਜਿਹੜਾ ਇਹਦਾ ਸਮਾਂ ਨਜ਼ਾਰੇ ਲੈਣ ਦਾ ਸੀਗਾ, ਉਹ ਲੰਘ ਚੁੱਕਿਆ ਸੀਗਾ। ਹੁਣ ਸਥਿਤੀ ਬਦਲ ਚੁੱਕੀ ਸੀਗੀ। ਇਹਦੀ ਜ਼ਿੰਦਗੀ ਦੇ ਜਿਹੜੇ ਵਧੀਆ 1.5-2 ਸਾਲ ਸੀਗੇ ਆਖਰੀ, ਉਹ ਪੰਜਾਬ ਦੇ ਵਿੱਚ ਜਿਹੜੇ ਲੰਘੇ। ਉਸ ਤੋਂ ਬਾਅਦ ਦੋਸਤੋ ਇਹ ਫਿਰ ਯੂਪੀ ਦੀ ਜੇਲ੍ਹ ਦੇ ਵਿੱਚ ਜਾਂਦਾ ਹੈ। ਤੇ ਹੁਣ ਇੱਥੇ ਆ ਕੇ ਦੋਸਤੋ ਗੱਲ, ਕਿਉਂਕਿ ਇਹ ਪਹਿਲਾਂ ਬੀਜੇਪੀ ਤੇ ਬਜਰੰਗ ਦਲ ਦੇ ਜਿਹੜੇ ਸੀਗੇ ਉਹਨਾਂ ਦੇ ਉੱਪਰ ਕਾਰਵਾਈਆਂ ਕਰਦੇ ਸੀਗੇ। ਹੁਣ ਇੱਥੋਂ ਦੋਸਤੋ ਆ ਕੇ ਫਿਰ ਇਹਨੂੰ ਸ਼ੁਰੂਆਤ ਹੋ ਜਾਂਦੀ ਆ ਪੋਇਜ਼ਨ ਦੇਣ ਵਾਲੀ। ਪਰ ਦੋਸਤੋ, ਇਹ ਸਾਰਾ ਕੁਝ ਵਾਪਰਨ ਦੇ ਬਾਵਜੂਦ ਵੀ, ਜਿਵੇਂ ਮੰਨ ਲਓ ਤੁਸੀਂ ਜੋਗੀ ਸਰਕਾਰ ਨੇ ਗੈਂਗਸਟਰਾਂ ਦਾ ਅੰਤ ਤਾਂ ਕਰਤਾ, ਪਰ ਸਾਰਾ ਅੰਤ ਨਹੀਂ ਹੋਇਆ। ਹੁਣ ਉਹਨਾਂ ਦੇ ਪੱਖੀ ਜਿਹੜੇ ਮਤਲਬ ਗੈਂਗਸਟਰ ਸੀਗੇ ਜਾਂ ਬਦਮਾਸ਼ ਬਾਹੂਬਲੀ, ਜਿਹਦੀ ਉਦਾਹਰਨ ਬਿਰਜ ਭੂਸ਼ਣ ਯਾਦ ਕਰੋ, ਜਦੋਂ ਲੇਡੀ ਪਹਿਲਵਾਨ ਲੜਕੀਆਂ ਦੇ ਜਿਹੜੇ ਮੈਡਲ ਸੀਗੇ ਉਹ ਸੜਕਾਂ ਤੇ ਰੋਲੇ ਸੀਗੇ ਔਰ ਉਹ ਬਹੁਤ ਟਾਈਮ, ਬਹੁਤ ਸਮਾਂ ਦਿੱਲੀ ਸੰਘਰਸ਼ ਕਰਦੀਆਂ ਰਹੀਆਂ ਪਹਿਲਵਾਨ ਲੜਕੀਆਂ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਤੇ ਬਿਰਜ ਭੂਸ਼ਣ ਦਾ ਬਾਲ ਵੀ ਵਿੰਗਾ ਨਹੀਂ ਹੋਇਆ। ਕਹਿਣ ਦਾ ਭਾਵ ਕਿ ਹੁਣ ਸਮਾਂ ਆ ਚੁੱਕਿਆ ਸੀਗਾ ਬੀਜੇਪੀ ਦੇ ਪੱਖੀ ਗੈਂਗਸਟਰ ਬਿਰਜ ਭੂਸ਼ਣ ਵਰਗਿਆਂ ਦਾ। ਸੋ ਦੋਸਤੋ, ਹੁਣ ਉਸ ਤੋਂ ਬਾਅਦ 19 ਤਰੀਕ ਆਉਂਦੀ ਹੈ। 19 ਤਰੀਕ ਨੂੰ ਇਹਦੇ ਖਾਣੇ ਦੇ ਵਿੱਚ ਇਹਨੂੰ ਕੁਝ ਦਿੱਤਾ ਜਾਂਦਾ ਤੇ ਇਹਨੂੰ ਉਲਟੀਆਂ ਲੱਗ ਜਾਂਦੀਆਂ ਨੇ। ਇੱਕ ਐਪਲੀਕੇਸ਼ਨ ਅਦਾਲਤ ਦੇ ਵਿੱਚ ਦਿੱਤੀ ਜਾਂਦੀ ਹੈ ਕਿ ਇਹਦੀ ਜਾਨ ਨੂੰ ਖਤਰਾ ਹੈ। ਇਹਨੂੰ ਜੇਲ੍ਹ ਦੇ ਪ੍ਰਸ਼ਾਸਨ ਵੱਲੋਂ ਕੁਝ ਦਿੱਤਾ ਗਿਆ ਖਾਣੇ ਦੇ ਵਿੱਚ। ਤੇ ਦੋਸਤੋ, ਪਰ 21 ਤਰੀਕ ਨੂੰ ਫਿਰ ਜਿਹੜਾ ਹੈਗਾ ਇਹਨੂੰ ਹਸਪਤਾਲ ਲਿਜਾਇਆ ਜਾਂਦਾ ਤੇ ਉਸ ਤੋਂ ਬਾਅਦ ਇਹਦੀ ਮੌਤ ਹੋ ਜਾਂਦੀ ਆ। ਇੱਕ ਐਸਾ ਅੰਤ ਆਪਾਂ ਕਹਿ ਸਕਦੇ ਹਾਂ ਕਿ ਇੱਕ ਯੁੱਗ ਦਾ ਅੰਤ ਹੋ ਜਾਂਦਾ, ਜਿਹੜਾ ਪਰਿਵਾਰ ਗਾਂਧੀ, ਮਹਾਤਮਾ ਗਾਂਧੀ ਤੇ ਨਹਿਰੂ ਵਰਗਿਆਂ ਦੇ ਨਾਲ ਕੰਮ ਕਰਨ ਤੋਂ ਸ਼ੁਰੂ ਹੋ ਕੇ ਕਿੱਥੇ ਆ ਕੇ ਅੰਤ ਹੁੰਦਾ। ਪਰ ਕੀ ਇਹ ਅੰਤ ਹੋ ਚੁੱਕਿਆ ਹੈ? ਕੀ ਮੁਖਤਾਰ ਅੰਸਾਰੀ ਦਾ ਕੋੜਮਾ ਖਤਮ ਹੋ ਗਿਆ ਜਾਂ ਨਹੀਂ ਹੋਇਆ? ਇਹਦੀ ਮੈਂ ਕੱਲ ਨੂੰ ਤੁਹਾਨੂੰ ਇੱਕ ਵੀਡੀਓ ਲੈ ਕੇ ਆਉਂਗਾ, ਜਿਹਦੇ ਵਿੱਚ ਇਹਦਾ ਜਿਹੜਾ ਭਾਈ ਮੈਂਬਰ ਆਫ ਪਾਰਲੀਮੈਂਟ ਹੈ, ਉਹਦੀ ਡੀਸੀ ਦੇ ਨਾਲ ਕਿਵੇਂ ਝੜਪ ਹੁੰਦੀ ਹੈ ਤੇ ਕਿਵੇਂ ਜਿਹੜਾ ਇਹਦਾ ਦਫਨਾਇਆ ਜਾਂਦਾ ਗਾ, ਕਿਵੇਂ ਇਹਦਾ ਜਿਵੇਂ ਅੰਤਮ ਸੰਸਕਾਰ ਕਹਿ ਲਓ ਜਾਂ ਇਹਨੂੰ ਕਿਵੇਂ ਦਫਨਾਇਆ ਜਾਂਦਾ, ਇਹ ਸਾਰੀ ਘਟਨਾ ਤੁਹਾਡੇ ਨਾਲ ਮੈਂ ਕੱਲ ਦੀ ਵੀਡੀਓ ਦੇ ਵਿੱਚ ਸਾਂਝੀ ਕਰਾਂਗਾ। ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ ਇਹਦੀ ਕਮੈਂਟ ਕਰਕੇ ਦੱਸਣਾ, ਤੇ ਦੋਸਤੋ ਤੁਸੀਂ ਵੀਡੀਓ ਨੂੰ ਸ਼ੇਅਰ ਤਾਂ ਕਰਦੇ ਹੀ ਕਰਦੇ ਹੋ, ਹੁਣ ਮੈਨੂੰ ਤੁਹਾਡੇ ਤੇ ਮਾਣ ਆ, ਲਾਈਕ ਤੇ ਸ਼ੇਅਰ ਕਰ ਦਿਓ ਤੇ ਕੱਲ ਨੂੰ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।